ਨਾ ਕੀ ਜੇ ਬੰਨਾਨਾ ਸਹਿ ਵੀ ਤੇ ਅੱਗੇ ਕਹਿੰਦੇ ਬੰਦਿਆ ਆ ਸਿੱਖੀ ਦਾ ਘਰ ਇਹ ਨਹੀਂ ਲਾਇ ਇੱਥੇ ਆਉਣ ਤੋਂ ਪਹਿਲਾਂ ਆਪਣਾ ਸ਼ੇਰ ਜਿਹੜਾ ਹੈ ਆਫੀਸ ਜਿਹੜਾ ਹੈ ਨਾ ਇਹਨੂੰ ਧਰ ਦੇ ਨਾਲ ਲਾ ਕੇ ਤੇ ਆਪਣੇ ਤਲੀ ਦੇ ਉੱਤੇ ਰੱਖ ਲਓ ਜਦੋਂ ਦੇ ਘਰ ਵਿੱਚ ਚਰਪਤ ਕਾ ਇੱਥੇ ਕਾਣ ਅਹਿਸਾਨ ਨਹੀਂ ਜਿਤਾਇਆ ਜਾਂਦਾ ਇੱਥੇ ਤੇ ਸ਼ੁਕਰਾਨੇ ਕੀਤੇ ਜਾਂਦੇ ਪਰੋ ਨਿਸ਼ਾਨੇ ਤਾਹੋ thank <laughs> ਦੇਖੋ ਜੀ ਪ੍ਰਮਾਤਮਾ ਦੇ ਘਰ ਦੇ ਵਿੱਚ ਬਹੁਤ ਮਸਤਕ ਹੋਏ ਆਂ ਔਰ ਅਦਾਸ ਬੇਨਤੀ ਕੀਤੀ ਸਭਣਾ ਦੇ ਭੜੇ ਦੀ ਔਰ ਅਦਾਸ ਬੇਨਤੀ ਕੀਤੀ ਪ੍ਰਮਾਤਮਾ ਕਿ ਜਿਹੜਾ ਜਿਸ ਵੀ ਕਾਰਜ ਲਈ ਜਾ ਰਹੇ ਆ ਉਹਦਾ ਸਫਲ ਹੋਵੇ ਔਰ ਸਭਣਾ ਤੇ ਮੇਰੇ ਭਰਾ ਹੱਥ ਰੱਖਣ ਔਰ ਅਸੀਂ ਲੋਕ ਬੇਸ਼ਕਾਮ ਦੀ ਸੇਵਾ ਕਰ ਸਕੀਏ ਇਹ ਅਸੀਸ ਅਸੀਂ ਪ੍ਰਮਾਤਮਾ ਤੋਂ ਅਰਦਾਸ ਕਰਦੇ ਲਈ ਹੈ ਕਿ ਪ੍ਰਮਾਤਮਾ ਸਭਣਾ ਦਾ ਭਲਾ ਕਰੇ ਔਰ ਇਹ ਸਭ ਕੁਝ ਸ਼ਾਂਤਮਈ ਔਰ ਵਧੀਆ ਤਰੀਕੇ ਦੇ ਨਾਲ ਸੰਪਨ ਹੋਵੇ ਇਹ ਨਗਰੀ ਪ੍ਰਮਾਤਮਾ ਦੀ ਨਗਰੀ ਹੈ ਕਾਇਨਾਤ ਪਰਮਾਤਮਾ ਦੀ ਹੈ ਉਹਨਾਂਗੇ ਹੀ ਅਰਦਾਸ ਕੀਤੀ ਹੈ ਸਭਨਾਂ ਦਾ ਪੜਾ